ਨੂੰ ਤਾ ਉਮਰ ਕੈਦ ਸਜ਼ਾ ਸੁਣਾਈ ਗਈ ਹੈ। ਹੁਣ ਇਸ ਮਾਮਲੇ ਦੇ ਵਿੱਚ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਸਨੇ ਰਹਿਮ ਦੀ ਅਪੀਲ ਦਾਖਲ ਕੀਤੀ ਹੈ। ਤਾਂ ਤਾ ਉਮਰ ਕੈਦ ਦੇ ਉੱਤੇ ਬਲਾਤਕਾਰੀ ਬਜਿੰਦਰ ਨੇ ਰਹਿਮ ਮੰਗਿਆ, ਤਾਂ ਛੋਟੇ ਬੱਚੇ ਅਤੇ ਬਿਮਾਰ ਪਤਨੀ ਦਾ ਉਸਨੇ ਹਵਾਲਾ ਦਿੱਤਾ। ਉਹ ਅਦਾਲਤ ਦੇ ਅੱਗੇ ਕਾਫੀ ਗਿੜਗੜਾਇਆ, ਪਰ ਉਸ ਦੀ ਇੱਕ ਨਾ ਸੁਣੀ ਗਈ। ਤਾਂ ਘੱਟੋ ਘੱਟ ਸਜ਼ਾ ਸੁਣਾਉਣ ਦੀ ਬਲਾਤਕਾਰੀ ਨੇ ਮੰਗ ਰੱਖੀ ਹੈ। ਤਾਂ ਇਸ ਸਾਰੇ ਘਟਨਾਕ੍ਰਮ ਦੇ ਦਰਮਿਆਨ ਉਹ ਕਾਫੀ ਗਿੜਗੜਾਇਆ, ਲੱਤ ਦੇ ਵਿੱਚ ਰੋੜ ਪਈ ਹੋਈ ਹੈ। ਉਸਨੇ ਕਿਹਾ, ਮੇਰੇ ਉੱਤੇ ਰਹਿਮ ਕਰੋ, ਮੈਨੂੰ ਤੁਸੀਂ ਬਖਸ਼ ਦਿਓ। ਬਲਾਤਕਾਰੀ ਨੇ ਰਹਿਮ ਦੇ ਲਈ ਵੱਧੀ ਉਮਰ ਦਾ ਵੀ ਹਵਾਲਾ ਦਿੱਤਾ। ਉਸਨੇ ਆਖਿਆ ਕਿ ਮੇਰੀ ਉਮਰ ਵੀ ਵੱਧ ਰਹੀ ਹੈ, ਪਰ ਉਸ ਦੀ ਇੱਕ ਨਾ ਸੁਣੀ ਗਈ। ਤਾਂ ਤਾ ਉਮਰ ਕੈਦ ਦੇ ਉੱਤੇ ਬਲਾਤਕਾਰੀ ਬਜਿੰਦਰ ਨੇ ਰਹਿਮ ਦੀ ਅਰਜ਼ੀ ਦਿੱਤੀ, ਅਪੀਲ ਕੀਤੀ, ਪਰ ਇਸ ਮਾਮਲੇ ਦੇ ਵਿੱਚ ਉਸ ਦੀ ਇੱਕ ਨਾ ਸੁਣੀ ਗਈ। ਤਾਂ ਛੋਟੇ ਬੱਚੇ ਅਤੇ ਬਿਮਾਰ ਪਤਨੀ ਦਾ ਉਸਨੇ ਹਵਾਲਾ ਦਿੱਤਾ। ਉਸਨੇ ਆਖਿਆ ਕਿ ਮੇਰੇ ਬੱਚੇ ਛੋਟੇ ਨੇ, ਪਤਨੀ ਬਿਮਾਰ ਹੈ। ਤਾਂ ਉਸਨੇ ਆਖਿਆ ਕਿ ਮੈਨੂੰ ਘੱਟੋ ਘੱਟ ਸਜ਼ਾ ਜੋ ਹੈ ਉਹ ਬਲਾਤਕਾਰ ਮਾਮਲੇ ਦੇ ਵਿੱਚ ਸੁਣਾਈ ਜਾਵੇ। ਉਸਨੇ ਆਪਣੀ ਉਮਰ ਦਾ ਵੀ ਹਵਾਲਾ ਦਿੱਤਾ। ਉਸਨੇ ਇਹ ਵੀ ਆਖਿਆ, ਮੇਰੀ ਲੱਤ ਦੇ ਵਿੱਚ ਰੌੜ ਪਈ ਹੋਈ ਹੈ, ਮੇਰੇ ਉੱਤੇ ਤੁਸੀਂ ਰਹਿਮ ਕਰੋ। ਪਰ ਅਦਾਲਤ ਨੇ ਉਸ ਨੂੰ ਇਸ ਮਾਮਲੇ ਵਿੱਚ ਸਖਤ ਸਜ਼ਾ ਸੁਣਾਈ ਹੈ। ਤਾਂ ਉਮਰ ਉਸ ਨੂੰ ਹੁਣ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ। ਤਾਂ ਪਾਦਰੀ ਬਜਿੰਦਰ ਦੇ ਉੱਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਬਲਾਤਕਾਰ ਦਾ ਮਾਮਲਾ ਦਰਜ ਹੋਇਆ ਸੀ। ਇਸ ਤੋਂ ਬਾਅਦ ਹੁਣ ਇਸ ਮਾਮਲੇ ਵਿੱਚ ਉਸ ਨੂੰ ਸਜ਼ਾ ਸੁਣਾਈ ਗਈ ਹੈ। ਤਿੰਨ ਦਿਨ ਪਹਿਲਾਂ ਉਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ। ਹਾਲਾਂਕਿ ਅੱਜ ਜਦੋਂ ਸਜ਼ਾ ਸੁਣਾਈ ਜਾ ਰਹੀ ਸੀ ਤਾਂ ਇਸ ਦਰਮਿਆਨ ਪਾਦਰੀ ਨੇ ਕਾਫੀ ਕੋਸ਼ਿਸ਼ ਕੀਤੀ ਕਿ ਉਸ ਦੀ ਸਜ਼ਾ ਘੱਟ ਹੋਵੇ। ਉਸ ਨੇ ਇਸ ਲਈ ਰਹਿਮ ਕਰਨ ਦੇ ਲਈ ਆਖਿਆ। ਉਸ ਨੇ ਕਈ ਦਲੀਲਾਂ ਦਿੱਤੀਆਂ ਕਿ ਉਸ ਦੀ ਲੱਤ ਦੇ ਵਿੱਚ ਰੋੜ ਪਈ ਹੋਈ ਹੈ। ਉਸ ਨੇ ਆਖਿਆ ਕਿ ਮੇਰੇ ਬੱਚੇ ਛੋਟੇ ਨੇ, ਪਤਨੀ ਬਿਮਾਰ ਹੈ। ਪਰ ਅਦਾਲਤ ਨੇ ਸਾਰੀਆਂ ਦਲੀਲਾਂ ਸੁਣਨ ਤੋਂ ਬਾਅਦ ਉਸ ਨੂੰ ਸਖਤ ਸਜ਼ਾ ਜੋ ਸੁਣਾਈ ਹੈ। ਅਦਾਲਤ ਨੇ ਆਖਿਆ ਕਿ ਇਦਾਂ ਦੇ ਜਿਹੜੇ ਕੰਮ ਕਰਦੇ ਨੇ ਕਿਸੇ ਵੱਡੀਆਂ ਪਦਵੀਆਂ ਦੇ ਉੱਤੇ ਬੈਠ ਕੇ, ਉੱਚ ਅਹੁਦਿਆਂ ਉੱਤੇ ਬੈਠ ਕੇ, ਤਾਂ ਉਹਨਾਂ ਨੂੰ ਬਖਸ਼ਿਆ ਨਹੀਂ ਜਾ ਸਕਦਾ। ਹਾਲਾਂਕਿ ਜੋ ਪੀੜਤ ਪਰਿਵਾਰ ਹੈ ਤਾਂ ਉਸਨੇ ਵੀ ਆਖਿਆ ਸੀ ਕਿ ਇਸ ਮਾਮਲੇ ਵਿੱਚ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ। ਪਰ ਪਰਿਵਾਰ ਦੇ ਕਈ ਮੈਂਬਰਾਂ ਦਾ ਇਹ ਵੀ ਕਹਿਣਾ ਸੀ ਕਿ ਉਹਨਾਂ ਨੂੰ ਇਹ ਵੀ ਲੱਗ ਰਿਹਾ ਸੀ ਕਿ ਸ਼ਾਇਦ ਸਜ਼ਾ ਥੋੜ੍ਹੀ ਘੱਟ ਹੋਵੇ। ਪਰ ਅਦਾਲਤ ਨੇ ਜੋ ਫੈਸਲਾ ਸਖਤ ਸੁਣਾਇਆ, ਅਦਾਲਤ ਨੇ ਵੀ ਇਹ ਗੱਲ ਮਹਿਸੂਸ ਕੀਤੀ ਹੈ ਕਿ ਉੱਚੇ ਅਹੁਦਿਆਂ ਦੇ ਉੱਤੇ ਬੈਠ ਕੇ ਜਦੋਂ ਇਹ ਲੋਕ ਲੋਕਾਂ ਲੋਕਾਂ ਦੇ ਨਾਲ ਧੋਖਾਧੜੀ ਕਰਦੇ ਨੇ, ਉਹਨਾਂ ਦਾ ਸ਼ੋਸ਼ਣ ਕਰਦੇ ਨੇ, ਬਲਾਤਕਾਰ ਕਰਦੇ ਨੇ, ਤਾਂ ਫਿਰ ਇਹਨਾਂ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਹੈ। ਤਾਂ ਪਾਦਰੀ ਬਜਿੰਦਰ ਦੀ ਅਦਾਲਤ ਦੇ ਵਿੱਚ ਅੱਜ ਇੱਕ ਵੀ ਨਾ ਚੱਲੀ ਤੇ ਬਲਾਤਕਾਰੀ ਪਾਦਰੀ ਨੂੰ ਹੁਣ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਰਹਿਣਾ ਪਏਗਾ। ਆਖਰੀ ਸਾਹ ਤੱਕ ਉਸ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਰਹਿਣ ਦੇ ਲਈ ਅਦਾਲਤ ਨੇ ਸਜ਼ਾ। ਆਈਪੀਸੀ ਦੀ ਧਾਰਾ ਤਿੰਨ ਸੌ ਛਿਹੱਤਰ, ਤਿੰਨ ਸੌ ਤੇਈ, ਪੰਜ ਸੌ ਛੇ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ। ਤਾਂ ਇਸ ਮਾਮਲੇ ਦੇ ਵਿੱਚ ਹੁਣ ਪਾਦਰੀ ਨੂੰ ਸਜ਼ਾ ਸੁਣਾਈ ਗਈ ਹੈ। ਤਾਂ ਪਾਦਰੀ ਨੇ ਹਾਲਾਂਕਿ ਕਿਹਾ ਕਿ ਮੇਰੇ ਉੱਤੇ ਰਹਿਮ ਕੀਤਾ ਜਾਵੇ, ਪਰ ਦੂਜੇ ਪਾਸੇ ਪੀੜਤ ਦਾ ਕਹਿਣਾ ਕਿ ਮੈਨੂੰ ਹਾਲੇ ਵੀ ਜਾਨ ਦਾ ਖਤਰਾ ਜੋ ਹੈ ਉਹ ਸਤਾ ਰਿਹਾ ਹੈ। Mohali ਦੇ ਐਸਐਸਪੀ ਨੇ ਪੀੜਤ ਦੇ ਨਾਲ ਮੁਲਾਕਾਤ ਵੀ ਕੀਤੀ ਹੈ। ਉਸ ਦਾ ਆਖਣਾ ਹੈ ਕਿ ਪਾਦਰੀ ਬਹੁਤ ਖਤਰਨਾਕ ਹੈ ਤੇ ਉਸ ਨੂੰ ਲਗਾਤਾਰ ਧਮਕੀਆਂ ਵੀ ਮਿਲ ਰਹੀਆਂ ਨੇ, ਜਾਨ ਦਾ ਖਤਰਾ ਉਸ ਨੂੰ ਸਤਾ ਰਿਹਾ ਹੈ। ਪਰ ਦੂਜੇ ਪਾਸੇ ਪਾਦਰੀ ਦਾ ਕਹਿਣਾ ਹੈ ਕਿ ਉਸ ਦੇ ਛੋਟੇ ਬੱਚੇ ਨੇ, ਉਸ ਦੀ ਪਤਨੀ ਹੈ ਬਿਮਾਰ ਹੈ, ਲੱਤ ਦੇ ਵਿੱਚ ਉਸ ਦੀ ਰੋਡ ਪਈ ਹੋਈ ਹੈ, ਇਸ ਕਰਕੇ ਉਹਨੇ ਆਖਿਆ ਕਿ ਮੇਰੀ ਉਮਰ ਵੀ ਵੱਧ ਰਹੀ ਹੈ, ਮੈਨੂੰ ਸਜ਼ਾ ਘੱਟ ਸੁਣਾਈ ਜਾਵੇ। ਪਰ ਅਦਾਲਤ ਨੇ ਉਸ ਨੂੰ ਤਾ ਉਮਰ ਆਖਰੀ ਸਾਹ ਤੱਕ ਜੇਲ੍ਹ ਦੇ ਵਿੱਚ ਰਹਿਣ ਦੀ ਸਜ਼ਾ ਸੁਣਾਈ ਹੈ।
हुआ है क्योंकि वो इसके एक तरह से, क्योंकि इस तरह का स्टेटस था इस बंदे का कि इस बंदे ने जो है बेसिकली धार्मिक एक लीडर, जिसको पापा जी पापा जी इनकी जो इनके फॉलोअर है वो कहा करते थे, स्पिरिचुअल लीडर के नाम पे ये मशहूर थे, जिनका काम ये होता है कि लोगों को मार्ग दिखाना होता है और जीवन में सही रास्ता दिखाना होता है। क्योंकि ये जो जुर्म है ये जो जुर्म है ऐसे किसी बंदे के द्वारा जब किया जाता है तो उसकी एग्जाम्पलरी सजा होना बहुत जरूरी हो जाता है, ताकि सारे समाज को एक मैसेज जाए कि एक तरह से ऐसा घिनौना काम दोबारा से कोई करने की हिम्मत ना कर सके। तो we are satisfied with the mean quantum of sentence, that is life imprisonment until last breath he has to stay behind the bars.
ਸਾਗਰ ਸਾਹਿਬ, ਆਪਣਾ ਇਹਦੇ 'ਚ ਥੋੜੀ ਡਿਟੇਲ, ਕੋਈ ਜੁਰਮਾਨਾ ਵੀ ਹੋਇਆ?
ਮੇਰਾ ਨਾਮ ਅਨਿਲ ਕੁਮਾਰ ਸਾਗਰ ਹੈ।
ਸੈਕਸ਼ਨ ਵਾਈਜ਼ ਦੱਸ ਸਕਦੇ ਹੋ?
ਸਾਡੇ ਜਿਹੜੇ ਐਸੋਸੀਏਟ ਹੈ, हम सबकी जो टीम है, हमारी काफी लंबी चौड़ी टीम है, तो ये टीम ने बहुत अच्छे से मेहनत की थी और सबसे बड़ा जो हौसला है वो है प्रोसिक्यूटर्स का, लड़की का।
ਤਾਂ ਸਾਡੇ ਨਾਲ ਇਸ ਵੇਲੇ ਐਚ ਐਸ ਧਨੋਆ ਜੁੜ ਚੁੱਕੇ ਨੇ, ਪਾਦਰੀ ਦੇ ਵਕੀਲ ਨੇ। ਧਨੋਆ ਸਾਹਿਬ, ਅੱਜ ਪਾਦਰੀ ਬਜਿੰਦਰ ਨੂੰ ਸਖਤ ਸਜ਼ਾ ਸੁਣਾਈ ਗਈ ਹੈ। ਅਦਾਲਤ ਦੇ ਵਿੱਚ ਕੀ ਕੁਝ ਦਲੀਲਾਂ ਰੱਖੀਆਂ? ਇੰਨੀ ਸਖਤ ਸਜ਼ਾ ਜੋ ਉਮੀਦ ਪਹਿਲਾਂ ਹਾਲਾਂਕਿ ਪਰਿਵਾਰ ਦੇ ਵੱਲੋਂ ਕੀਤੀ ਵੀ ਗਈ ਸੀ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਖਦਸ਼ਾ ਵੀ ਸੀਗਾ ਘੱਟ ਸੁਣਾਈ ਜਾਏਗੀ। ਅੱਜ ਜੋ ਸਜ਼ਾ ਸੁਣਾਈ ਗਈ, ਕਿਵੇਂ ਦੇਖਦੇ ਹੋ?
ਸਰ, ਇਹ ਜਿਹੜੀ ਸਜ਼ਾ ਹੈ Pastor Bajinder Singh ਨੂੰ ਧਾਰਾ ਤਿੰਨ ਸੌ ਛਿਹੱਤਰ ਦੋ ਐਨ ਵਿੱਚ ਸੁਣਾਈ ਗਈ ਹੈ ਜਿਸ ਵਿੱਚ ਮਿਨੀਮਮ ਸਜ਼ਾ ਦਸ ਸਾਲ ਹੈ ਤੇ ਜੋ ਮੈਕਸਿਮਮ ਸਜ਼ਾ ਸਰ, ਉਹ ਜਿਹੜੀ ਲਾਈਫ ਹੈ ਉਹ ਚ ਤਾਂ ਜ਼ਿੰਦਗੀ ਹੈ।
ਜੀ,
ਉਹ ਲਿਖਿਆ remainder period of person's natural life. ਤੋ ਕੋਰਟ ਅੱਗੇ ਦਲੀਲ ਰੱਖੀ ਗਈ ਸੀ ਕਿ ਇਹ ਅਜੇ ਯੰਗ ਉਮਰ ਹੈ ਇਹਦੀ, he is in early forties, ਤਿੰਨ ਇਹਦੇ ਬੱਚੇ ਨੇ ਤੇ ਵਾਈਫ ਵੀ ਇਹਦੀ ਬਿਮਾਰ ਰਹਿੰਦੀ ਹੈ, ਤੇ ਕੁਝ ਮਾਨਯੋਗ ਸੁਪਰੀਮ ਕੋਰਟ ਦੀਆਂ ਜਜਮੈਂਟਸ ਦਾ ਹਵਾਲਾ ਦਿੱਤਾ ਗਿਆ ਸੀਗਾ। ਮੇਰੇ ਨਾਲ ਸੀਨੀਅਰ ਕੌਂਸਲ ਸਾਡੀ ਲੀਗਲ ਟੀਮ ਸ਼੍ਰੀ ਸੰਤਪਾਲ ਸਿੱਧੂ ਜੀ ਸਨ ਹਾਈ ਕੋਰਟ ਤੋਂ, ਤੇ ਮਾਨਯੋਗ ਅਦਾਲਤ ਨੇ ਸੁਣਨ ਤੋਂ ਬਾਅਦ ਸਾਰੀਆਂ ਦਲੀਲਾਂ ਤੇ ਇਹੀ ਫੈਸਲਾ ਰੱਖਿਆ ਕਿ ਉਮਰ ਕੈਦ ਸਜ਼ਾ ਕਰਨੀ ਪੈਂਦੀ।
ਪਰ ਜਿਸ ਹਿਸਾਬ ਦੇ ਨਾਲ ਉਹਨਾਂ ਨੇ ਆਖਿਆ ਕਿ ਮੇਰੇ ਛੋਟੇ ਬੱਚੇ ਨੇ, ਮੇਰੀ ਉਮਰ ਦਾ ਵੀ ਹਵਾਲਾ ਤੁਸੀਂ ਦੱਸ ਰਹੇ ਹੋ ਕਿ ਦਿੱਤਾ ਗਿਆ, ਤੇ ਨਾਲ ਉਹਨਾਂ ਨੇ ਇਹ ਵੀ ਆਖਿਆ ਕਿ ਲੱਤ ਦੇ ਵਿੱਚ ਰੋਡ ਜਿਹੜੀ ਹੈ ਉਹ ਪਈ ਹੋਈ ਹੈ, ਪਰ ਇਸ ਸਭ ਦੇ ਬਾਵਜੂਦ ਅਦਾਲਤ ਦੇ ਵੱਲੋਂ ਸਖਤ ਸਜ਼ਾ ਜੋ ਸੁਣਾਈ ਗਈ ਹੈ, ਕੀ ਮੰਨਿਆ ਜਾਏ ਕਿ ਜਿਹੜੇ ਸਭ ਤੋਂ ਵੱਡਾ ਕਾਰਨ ਕੀ ਕੁਝ ਕਿਹਾ?
ਹੂੰ ਹੂੰ ਹੂੰ
ਕਿਉਂਕਿ ਉੱਚ ਪਦਵੀਆਂ ਦੇ ਉੱਤੇ ਬੈਠ ਕੇ ਜਦੋਂ ਇਦਾਂ ਦੇ ਇਲਜ਼ਾਮ ਕਿਸੇ ਉੱਤੇ ਲੱਗਦੇ ਨੇ, ਫਿਰ ਸਾਬਤ ਹੁੰਦੇ ਨੇ, ਤੇ ਉਸ ਤੋਂ ਬਾਅਦ ਜਦੋਂ ਇਦਾਂ ਅਦਾਲਤਾਂ ਦੀ ਸਜ਼ਾਵਾਂ ਜਿਹੜੀਆਂ ਸੁਣਾਈ ਜਾਂਦੀਆਂ ਨੇ, ਕੀ ਕੁਝ ਲੱਗਦਾ ਕਿ ਤੁਹਾਡਾ ਅਗਲਾ ਕਦਮ ਫਿਰ ਇਸ ਤੋਂ ਬਾਅਦ ਹੁਣ ਕੀ ਹੋਏਗਾ?
ਸਰ, ਜਜਮੈਂਟ ਦੀ ਕਾਪੀ ਮਿਲ ਰਹੀ ਹੈ ਥੋੜੀ ਦੇਰ ਦੇ ਵਿੱਚ ਤੇ ਮਤਲਬ ਕਲਾਇੰਟ ਦੇ ਕੋਲੋਂ ਕਾਪੀ ਮਿਲ ਰਹੀ ਹੈ ਤੇ next sir definitely we will appeal before honourable High Court sir. ਇਸ ਜਜਮੈਂਟ ਨੂੰ ਚੈਲੰਜ ਕਰਾਂਗੇ ਸਰ, ਆਪਣੀ ਅਦਾਲਤੀ ਚਾਰਾਜੋਈ ਕਰਾਂਗੇ।
ਆਪ ਜੋ ਪਤਨੀ ਦਾ ਹਵਾਲਾ ਦਿੱਤਾ ਗਿਆ, ਕਿਉਂਕਿ ਉਹਨਾਂ ਦੀ ਪਤਨੀ ਬਿਮਾਰ ਹੈ, ਤਾਂ ਉਹ ਕਿਸ ਆਧਾਰ ਤੇ ਹਵਾਲਾ ਦਿੱਤਾ ਗਿਆ? ਕੀ ਕੁਝ ਉਹਨਾਂ ਦੀ ਪਤਨੀ ਨੂੰ ਪ੍ਰੋਬਲਮ ਹੈ?
ਉਹਨਾਂ ਦਾ ਮਿਸਿਸ ਅੰਕਿਤਾ ਦਾ ਜੋ ਮੈਡੀਕਲ ਰਿਕਾਰਡ ਹੈ, ਜੋ ਉਹਨਾਂ ਦੀ ਮੈਡੀਕਲ ਹਿਸਟਰੀ ਹੈ ਜੀ, ਉਹ ਨਾਲ ਅਟੈਚ ਕੀਤੀ ਗਈ ਸੀ, ਜੋ ਲਗਾਈ ਗਈ ਸੀ।
ਜੀ, ਪਰ ਅਦਾਲਤ ਦੇ ਵੱਲੋਂ ਸਖਤ ਸਜ਼ਾ ਫਿਰ ਸੁਣਾਈ ਗਈ, ਤਾਂ ਅਦਾਲਤ ਜੱਜ ਸਾਹਿਬ ਨੇ ਅੱਗੋਂ ਕੀ ਕੁਝ ਕਿਹਾ ਕਿ ਇੰਨੀਆਂ ਦਲੀਲਾਂ ਦੇਣ ਦੇ ਬਾਵਜੂਦ ਵੀ ਉਹਨਾਂ ਨੂੰ ਤਾਂ ਉਮਰ ਸਜ਼ਾ ਸੁਣਾ?
ਜੱਜ ਸਾਹਿਬ ਨੇ ਜੀ ਇਹ ਆਲਮੋਸਟ ਤੀਹ ਮਿੰਟਸ, ਅੱਧਾ ਘੰਟਾ ਬਹਿਸ ਚੱਲੀ ਸੀ ਜੀ ਡਿਫੈਂਸ ਸਾਈਡ ਤੋਂ।
ਜੀ
ਜੱਜ ਸਾਹਿਬ ਨੇ ਫਿਰ ਸਾਰੀਆਂ ਜਜਮੈਂਟਸ, ਸਾਰੇ ਹਾਲਾਤ ਕੰਸੀਡਰ ਕੀਤੇ ਤੇ ਆਲਮੋਸਟ ਅੱਧੇ ਘੰਟੇ ਹੋਰ ਬਾਅਦ, ਤੀਹ ਮਿੰਟ ਬਾਅਦ ਉਹਨਾਂ ਨੇ ਫੈਸਲਾ ਸੁਣਾਇਆ ਸਰ।
ਜੀ ਜੀ
ਉਹਦੇ ਰੀਜ਼ਨਸ ਨੇ, ਉਹ ਹੁਣ ਜਜਮੈਂਟ ਵਿੱਚ ਡਿਟੇਲ ਵਿੱਚ ਆ ਜਾਣਗੇ ਜੀ, ਥੋੜੀ ਦੇਰ ਵਿੱਚ ਜਜਮੈਂਟ ਆ ਰਹੀ ਹੈ ਮੇਰੇ ਕੋਲ।
ਜੀ ਸ਼ੁਕਰੀਆ ਧਨੋਆ ਸਾਹਿਬ ਗੱਲਬਾਤ ਕਰਨ ਦੇ ਲਈ। ਤਾਂ ਦੱਸ ਦਈਏ ਕਿ ਪਾਦਰੀ ਦੇ ਵਕੀਲ ਐਚ ਐਸ ਧਨੋਆ, ਜਿਨ੍ਹਾਂ ਨੇ ਆਖਿਆ ਕਿ ਹੁਣ ਅਸੀਂ ਹਾਈ ਕੋਰਟ ਦੇ ਵੱਲ ਰੁਖ ਕਰਾਂਗੇ, ਕਿਉਂਕਿ ਹੇਠਲੀ ਅਦਾਲਤ ਤੋਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਰਾਹਤ ਨਹੀਂ ਮਿਲੀ। ਬੇਸ਼ੱਕ ਪਾਦਰੀ ਨੇ ਬਥੇਰੀਆਂ ਦਲੀਲਾਂ ਦਿੱਤੀਆਂ ਅਦਾਲਤ ਦੇ ਵਿੱਚ ਵੀ, ਜਿੱਦਾਂ ਐਚ ਐਸ ਧਨੋਆ ਨੇ ਵੀ ਦੱਸਿਆ ਕਿ ਉਹਨਾਂ ਨੇ ਆਪਣੀ ਪਤਨੀ ਦਾ ਹਵਾਲਾ ਦਿੱਤਾ, ਇਹ ਵੀ ਆਖਿਆ ਕਿ ਹਾਲੇ ਯੰਗ ਉਮਰ ਹੈ, ਇਸ ਕਰਕੇ ਉਹਨਾਂ ਨੂੰ ਸਾਰੀ ਉਮਰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨਹੀਂ ਪਾਉਣਾ ਚਾਹੀਦਾ, ਪਰ ਅਦਾਲਤ ਦੇ ਵਿੱਚ ਉਹਨਾਂ ਦੀ ਇੱਕ ਨਾ ਚੱਲੀ। ਇਸ ਨਿਊਜ਼ ਬੁਲਟਨ ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਤੁਸੀਂ ਦੇਖਦੇ ਰਹੋ ਰੋਜ਼ਾਨਾ Spokesman.